ਮਸ਼ਹੂਰ Actress ਦੇ ਪਿਤਾ ਨੂੰ ਅੱਤਵਾਦੀਆਂ ਨੇ ਕੀਤਾ ਸੀ ਅਗਵਾ, ਮੰਗਾਂ ਨਾ ਮੰਨਣ ਉੱਤੇ ਕਰ ਦਿੱਤਾ ਸੀ ਸ਼ਹੀਦ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਜਿਵੇਂ ਕਿ ਸਭ ਨੂੰ ਪਤਾ ਹੈ, ਕੁਝ ਟਾਈਮ ਤੋਂ ਹੀ ਭਾਰਤ ਪਾਕਿਸਤਾਨ ਦੇ ਸੰਬੰਧਾਂ ਦੇ ਵਿੱਚ ਤਣਾਅ ਚੱਲ ਰਿਹਾ ਸੀ, ਜਿਸ ਕਰਕੇ Bollywood ਦੇ ਬਹੁਤ ਸਾਰੇ ਸਿਤਾਰੇ ਜੋ ਸੀਗੇ ਆਪਣੇ ਭਾਰਤੀ ਫੌਜੀਆਂ ਦਾ ਮਨੋਬਲ ਵਧਾਉਣ ਦੇ ਲਈ ਅੱਗੇ ਆਏ ਸੀਗੇ। ਉਹਨਾਂ ਦੇ ਵੱਲੋਂ ਪੋਸਟਰ ਸਾਂਝੀਆਂ ਕੀਤੀਆਂ ਗਈਆਂ ਸੀ, ਜਿਸ ਦੇ ਵਿੱਚ Actress ਸੀ Anushka Sharma, ਜਿਨ੍ਹਾਂ ਦੇ father ਸਾਹਿਬ ਵੀ ਫੌਜ ਦੇ ਵਿੱਚ ਸਨ, ਤਾਂ ਉਹਨਾਂ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਜਦੋਂ ਮਹਿਜ਼ 11 ਸਾਲ ਦੇ ਸੀ ਤਾਂ ਉਹਨਾਂ ਦੇ ਪਿਤਾ ਜੰਗ ਦੇ ਵਿੱਚ ਜਾਂਦੇ ਸਨ, ਤਾਂ ਉਸ ਦੀ ਮਾਂ ਨੂੰ ਹਰ ਪਲ ਇਸ ਸਫ਼ਰ ਦਾ ਯਾਦ ਔਰ ਡਰ ਸਤਾਉਂਦਾ ਰਹਿੰਦਾ ਸੀਗਾ। ਪਰ ਦੱਸ ਦਈਏ ਕਿ Anushka Sharma ਤੋਂ ਇਲਾਵਾ ਇੱਕ ਹੋਰ Bollywood Actress ਹੈ ਜਿਨ੍ਹਾਂ ਦੀ ਫੈਮਿਲੀ ਫੌਜ ਦੇ ਨਾਲ ਤਾਲੁਕਾਤ ਰੱਖਦੇ ਸੀ, ਜਿਸ ਦੇ ਪਿਤਾ ਫੌਜ ਦੇ ਵਿੱਚ ਸਨ ਅਤੇ ਅੱਤਵਾਦੀਆਂ ਨੇ ਉਹਨਾਂ ਨੂੰ ਅਗਵਾ ਕਰਕੇ ਮਾਰ ਦਿੱਤਾ ਸੀ। ਆਪਣੇ ਪਿਤਾ ਦੀ ਫੋਟੋ ਸਾਂਝੀ ਕਰਦੇ ਹੋਏ Nimrat Kaur ਨੇ ਦੱਸਿਆ ਸੀ ਕਿ ਉਹਨਾਂ ਦੇ ਪਿਤਾ ਫੌਜ ਦੇ ਵਿੱਚ ਸਨ ਅਤੇ ਸ਼ਹੀਦ ਹੋ ਗਏ ਸਨ। 10ਵੀਂ ਫੇਮ Actress ਨੇ ਆਪਣੇ ਪਿਤਾ Major Bhupender Singh ਕਸ਼ਮੀਰ ਦੇ ਵਿੱਚ ਤਾਇਨਾਤ ਸਨ ਤੇ ਉਹਨਾਂ ਦਾ ਪਰਿਵਾਰ ਪਟਿਆਲਾ ਦੇ ਵਿੱਚ ਰਹਿੰਦਾ ਸੀ। Nimrat Kaur ਨੇ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਸੀ, ਜਿੱਥੇ ਉਹਨਾਂ ਨੇ ਆਪਣੇ ਪਿਤਾ ਦੀ ਸ਼ਹੀਦੀ ਦੇ ਬਾਰੇ ਗੱਲਬਾਤ ਕੀਤੀ ਸੀ। ਉਹਨਾਂ ਨੇ ਦੱਸਿਆ ਸੀ ਕਿ ਇੱਕ ਨੌਜਵਾਨ ਉਹ ਮੇਜਰ ਸਨ। ਇਹ ਘਟਨਾ 1994 ਦੀ ਹੈ, ਜਦੋਂ ਆਪਣੀ ਮਾਂ ਦੇ ਨਾਲ ਆਪਣੇ ਪਿਤਾ ਨਾਲ ਸਰਦੀਆਂ ਦੀਆਂ ਛੁੱਟੀਆਂ ਬਿਤਾਉਣ ਦੇ ਲਈ ਕਸ਼ਮੀਰ ਗਏ ਸੀ। Actress ਨੇ ਦੱਸਿਆ ਕਿ ਜਦੋਂ ਆਪਣੇ ਪਿਤਾ ਨੂੰ ਮਿਲਣ ਕਸ਼ਮੀਰ ਪਹੁੰਚੀ ਤਾਂ ਇੱਕ ਅੱਤਵਾਦੀ ਦੇ ਵੱਲੋਂ ਉਹਨਾਂ ਦੇ ਪਿਤਾ ਨੂੰ ਅਗਵਾ ਕਰ ਲਿਆ ਗਿਆ। Nimrat Kaur ਦੱਸਦੀ ਹੈ ਕਿ ਅੱਤਵਾਦੀਆਂ ਨੇ ਸਰਕਾਰ ਤੋਂ ਮੰਗ ਕੀਤੀ ਸੀ ਕਿ ਉਸ ਦੇ ਪਿਤਾ ਨੂੰ ਰਿਹਾ ਕਰਨ ਦੇ ਬਦਲੇ ਬਹੁਤ ਸਾਰੇ ਅੱਤਵਾਦੀ ਆ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਜਦੋਂ ਸਰਕਾਰ ਨੇ ਇਹਨਾਂ ਮੰਗਾਂ ਨੂੰ ਪੂਰੀਆਂ ਨਾ ਕੀਤਾ ਤਾਂ ਇਸ ਅੱਤਵਾਦੀ ਦੇ ਵੱਲੋਂ ਉਸ ਦੇ ਪਿਤਾ ਨੂੰ ਮਾਰ ਦਿੱਤਾ ਗਿਆ। ਨਿਮਰਤ ਦੇ ਪਿਤਾ ਦੀ ਦੇਹ ਸਿੱਧੀ ਦਿੱਲੀ ਭੇਜੀ ਗਈ ਸੀ ਅਤੇ Actress ਨੇ ਉਹਨਾਂ ਨੂੰ ਆਖਰੀ ਵਾਰ ਵੀ ਦਿੱਲੀ ਦੇ ਵਿੱਚ ਵੇਖਿਆ ਸੀ। ਭਾਰਤ ਅਤੇ ਪਾਕਿਸਤਾਨ ਵਿਚਾਲੇ ਵੱਧਦੇ ਤਣਾਅ ਦੇ ਵਿਚਕਾਰ Actress ਨੇ ਖੁੱਲ੍ਹ ਕੇ ਭਾਰਤੀ ਫੌਜੀਆਂ ਦੀ ਤਾਰੀਫ ਕੀਤੀ ਸੀ, ਸਾਥ ਦਿੱਤਾ ਸੀ। ਦੱਸ ਦਈਏ ਕਿ ਪਿਛਲੇ ਸ਼ਨੀਵਾਰ ਹੀ ਜੰਗਬੰਦੀ ਦਾ ਐਲਾਨ ਹੋਣ ਤੋਂ ਬਾਅਦ Actress ਨੇ ਆਪਣੀ ਇੰਸਟਾਗ੍ਰਾਮ ਸਟੋਰੀ ਉੱਤੇ ਇੱਕ ਫੋਟੋ ਸਾਂਝੀ ਕੀਤੀ ਸੀ, ਲਿਖਿਆ ਸੀ, ਰੱਬ ਕਰੇ ਕੱਲ ਨਵੀਂ ਸਵੇਰ ਆਵੇ ਅਤੇ ਸ਼ਾਂਤੀ ਬਣੀ ਰਹੇ। ਤੇ ਇਸ ਤੋਂ ਇਲਾਵਾ ਬਹੁਤ ਸਾਰੇ Bollywood ਦੇ ਐਕਟਰਸ ਸੀਗੇ ਜਿਨ੍ਹਾਂ ਦੇ ਕੋਲੋਂ ਫੈਨਸ ਉਮੀਦ ਕਰ ਰਹੇ ਸੀਗੇ ਕਿ ਉਹਨਾਂ ਦੇ ਵੱਲੋਂ ਵੀ ਭਾਰਤ ਨੂੰ ਤੇ ਭਾਰਤੀ ਫੌਜੀਆਂ ਨੂੰ ਸਾਥ ਦੇਣ ਦੇ ਲਈ ਪੋਸਟ ਸਾਂਝੀਆਂ ਕੀਤੀਆਂ ਜਾਣ, ਪਰ ਜਦੋਂ ਐਕਟਰਸ ਦੇ ਵੱਲੋਂ ਸਾਂਝੀ ਨਹੀਂ ਕੀਤੀ ਗਈ ਤਾਂ ਬਹੁਤ ਸਾਰੇ ਲੋਕ ਇਹਨਾਂ ਐਕਟਰਸ ਤੋਂ ਨਿਰਾਸ਼ ਵੀ ਹੋਏ ਸਨ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਜਿਵੇਂ ਕਿ ਸਭ ਨੂੰ ਪਤਾ ਹੈ, ਕੁਝ ਟਾਈਮ ਤੋਂ ਹੀ ਭਾਰਤ ਪਾਕਿਸਤਾਨ ਦੇ ਸੰਬੰਧਾਂ ਦੇ ਵਿੱਚ ਤਣਾਅ ਚੱਲ ਰਿਹਾ ਸੀ, ਜਿਸ ਕਰਕੇ Bollywood ਦੇ ਬਹੁਤ ਸਾਰੇ ਸਿਤਾਰੇ ਜੋ ਸੀਗੇ ਆਪਣੇ ਭਾਰਤੀ ਫੌਜੀਆਂ ਦਾ ਮਨੋਬਲ ਵਧਾਉਣ ਦੇ ਲਈ ਅੱਗੇ ਆਏ ਸੀਗੇ। ਉਹਨਾਂ ਦੇ ਵੱਲੋਂ ਪੋਸਟਰ ਸਾਂਝੀਆਂ ਕੀਤੀਆਂ ਗਈਆਂ ਸੀ, ਜਿਸ ਦੇ ਵਿੱਚ Actress ਸੀ Anushka Sharma, ਜਿਨ੍ਹਾਂ ਦੇ father ਸਾਹਿਬ ਵੀ ਫੌਜ ਦੇ ਵਿੱਚ ਸਨ, ਤਾਂ ਉਹਨਾਂ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਜਦੋਂ ਮਹਿਜ਼ 11 ਸਾਲ ਦੇ ਸੀ ਤਾਂ ਉਹਨਾਂ ਦੇ ਪਿਤਾ ਜੰਗ ਦੇ ਵਿੱਚ ਜਾਂਦੇ ਸਨ, ਤਾਂ ਉਸ ਦੀ ਮਾਂ ਨੂੰ ਹਰ ਪਲ ਇਸ ਸਫ਼ਰ ਦਾ ਯਾਦ ਔਰ ਡਰ ਸਤਾਉਂਦਾ ਰਹਿੰਦਾ ਸੀਗਾ। ਪਰ ਦੱਸ ਦਈਏ ਕਿ Anushka Sharma ਤੋਂ ਇਲਾਵਾ ਇੱਕ ਹੋਰ Bollywood Actress ਹੈ ਜਿਨ੍ਹਾਂ ਦੀ ਫੈਮਿਲੀ ਫੌਜ ਦੇ ਨਾਲ ਤਾਲੁਕਾਤ ਰੱਖਦੇ ਸੀ, ਜਿਸ ਦੇ ਪਿਤਾ ਫੌਜ ਦੇ ਵਿੱਚ ਸਨ ਅਤੇ ਅੱਤਵਾਦੀਆਂ ਨੇ ਉਹਨਾਂ ਨੂੰ ਅਗਵਾ ਕਰਕੇ ਮਾਰ ਦਿੱਤਾ ਸੀ। ਆਪਣੇ ਪਿਤਾ ਦੀ ਫੋਟੋ ਸਾਂਝੀ ਕਰਦੇ ਹੋਏ Nimrat Kaur ਨੇ ਦੱਸਿਆ ਸੀ ਕਿ ਉਹਨਾਂ ਦੇ ਪਿਤਾ ਫੌਜ ਦੇ ਵਿੱਚ ਸਨ ਅਤੇ ਸ਼ਹੀਦ ਹੋ ਗਏ ਸਨ। 10ਵੀਂ ਫੇਮ Actress ਨੇ ਆਪਣੇ ਪਿਤਾ Major Bhupender Singh ਕਸ਼ਮੀਰ ਦੇ ਵਿੱਚ ਤਾਇਨਾਤ ਸਨ ਤੇ ਉਹਨਾਂ ਦਾ ਪਰਿਵਾਰ ਪਟਿਆਲਾ ਦੇ ਵਿੱਚ ਰਹਿੰਦਾ ਸੀ। Nimrat Kaur ਨੇ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਸੀ, ਜਿੱਥੇ ਉਹਨਾਂ ਨੇ ਆਪਣੇ ਪਿਤਾ ਦੀ ਸ਼ਹੀਦੀ ਦੇ ਬਾਰੇ ਗੱਲਬਾਤ ਕੀਤੀ ਸੀ। ਉਹਨਾਂ ਨੇ ਦੱਸਿਆ ਸੀ ਕਿ ਇੱਕ ਨੌਜਵਾਨ ਉਹ ਮੇਜਰ ਸਨ। ਇਹ ਘਟਨਾ 1994 ਦੀ ਹੈ, ਜਦੋਂ ਆਪਣੀ ਮਾਂ ਦੇ ਨਾਲ ਆਪਣੇ ਪਿਤਾ ਨਾਲ ਸਰਦੀਆਂ ਦੀਆਂ ਛੁੱਟੀਆਂ ਬਿਤਾਉਣ ਦੇ ਲਈ ਕਸ਼ਮੀਰ ਗਏ ਸੀ। Actress ਨੇ ਦੱਸਿਆ ਕਿ ਜਦੋਂ ਆਪਣੇ ਪਿਤਾ ਨੂੰ ਮਿਲਣ ਕਸ਼ਮੀਰ ਪਹੁੰਚੀ ਤਾਂ ਇੱਕ ਅੱਤਵਾਦੀ ਦੇ ਵੱਲੋਂ ਉਹਨਾਂ ਦੇ ਪਿਤਾ ਨੂੰ ਅਗਵਾ ਕਰ ਲਿਆ ਗਿਆ। Nimrat Kaur ਦੱਸਦੀ ਹੈ ਕਿ ਅੱਤਵਾਦੀਆਂ ਨੇ ਸਰਕਾਰ ਤੋਂ ਮੰਗ ਕੀਤੀ ਸੀ ਕਿ ਉਸ ਦੇ ਪਿਤਾ ਨੂੰ ਰਿਹਾ ਕਰਨ ਦੇ ਬਦਲੇ ਬਹੁਤ ਸਾਰੇ ਅੱਤਵਾਦੀ ਆ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਜਦੋਂ ਸਰਕਾਰ ਨੇ ਇਹਨਾਂ ਮੰਗਾਂ ਨੂੰ ਪੂਰੀਆਂ ਨਾ ਕੀਤਾ ਤਾਂ ਇਸ ਅੱਤਵਾਦੀ ਦੇ ਵੱਲੋਂ ਉਸ ਦੇ ਪਿਤਾ ਨੂੰ ਮਾਰ ਦਿੱਤਾ ਗਿਆ। ਨਿਮਰਤ ਦੇ ਪਿਤਾ ਦੀ ਦੇਹ ਸਿੱਧੀ ਦਿੱਲੀ ਭੇਜੀ ਗਈ ਸੀ ਅਤੇ Actress ਨੇ ਉਹਨਾਂ ਨੂੰ ਆਖਰੀ ਵਾਰ ਵੀ ਦਿੱਲੀ ਦੇ ਵਿੱਚ ਵੇਖਿਆ ਸੀ। ਭਾਰਤ ਅਤੇ ਪਾਕਿਸਤਾਨ ਵਿਚਾਲੇ ਵੱਧਦੇ ਤਣਾਅ ਦੇ ਵਿਚਕਾਰ Actress ਨੇ ਖੁੱਲ੍ਹ ਕੇ ਭਾਰਤੀ ਫੌਜੀਆਂ ਦੀ ਤਾਰੀਫ ਕੀਤੀ ਸੀ, ਸਾਥ ਦਿੱਤਾ ਸੀ। ਦੱਸ ਦਈਏ ਕਿ ਪਿਛਲੇ ਸ਼ਨੀਵਾਰ ਹੀ ਜੰਗਬੰਦੀ ਦਾ ਐਲਾਨ ਹੋਣ ਤੋਂ ਬਾਅਦ Actress ਨੇ ਆਪਣੀ ਇੰਸਟਾਗ੍ਰਾਮ ਸਟੋਰੀ ਉੱਤੇ ਇੱਕ ਫੋਟੋ ਸਾਂਝੀ ਕੀਤੀ ਸੀ, ਲਿਖਿਆ ਸੀ, ਰੱਬ ਕਰੇ ਕੱਲ ਨਵੀਂ ਸਵੇਰ ਆਵੇ ਅਤੇ ਸ਼ਾਂਤੀ ਬਣੀ ਰਹੇ। ਤੇ ਇਸ ਤੋਂ ਇਲਾਵਾ ਬਹੁਤ ਸਾਰੇ Bollywood ਦੇ ਐਕਟਰਸ ਸੀਗੇ ਜਿਨ੍ਹਾਂ ਦੇ ਕੋਲੋਂ ਫੈਨਸ ਉਮੀਦ ਕਰ ਰਹੇ ਸੀਗੇ ਕਿ ਉਹਨਾਂ ਦੇ ਵੱਲੋਂ ਵੀ ਭਾਰਤ ਨੂੰ ਤੇ ਭਾਰਤੀ ਫੌਜੀਆਂ ਨੂੰ ਸਾਥ ਦੇਣ ਦੇ ਲਈ ਪੋਸਟ ਸਾਂਝੀਆਂ ਕੀਤੀਆਂ ਜਾਣ, ਪਰ ਜਦੋਂ ਐਕਟਰਸ ਦੇ ਵੱਲੋਂ ਸਾਂਝੀ ਨਹੀਂ ਕੀਤੀ ਗਈ ਤਾਂ ਬਹੁਤ ਸਾਰੇ ਲੋਕ ਇਹਨਾਂ ਐਕਟਰਸ ਤੋਂ ਨਿਰਾਸ਼ ਵੀ ਹੋਏ ਸਨ।